ਕਿੱਦਾਂ ਚਾਚਾ, ਕੀ ਹਾਲ ਚਾਲ ਆ?
ਠੀਕ ਆ ਬਾਈ।
ਕੀ ਗੱਲ ਹੋਈ, ਇੱਥੇ ਪਾਣੀ ਜਿਹਾ ਪਾਈ ਜਾਂਦਾ?
ਉਹ ਯਾਰ ਪਾਣੀ ਕੀ ਪਾਉਣਾ, ਹੋਰ ਨਵਾਂ ਸਿਆਪਾ ਪੈ ਗਿਆ।
ਕੀ ਹੋਇਆ?
ਇੱਥੇ ਜਾਨਵਰ ਸੀਗਾ, ਉਹ ਮੈਂ ਡੰਡਾ ਲੈ ਗਿਆ, ਉਹ ਸੱਪ, ਤੇ ਉਹ ਡੋਡ 'ਚ ਵੜ ਗਿਆ।
ਜਾਨਵਰ ਕਿਹੜਾ, ਕੀ ਜਾਨਵਰ? ਉਹ ਸੱਪ ਸੱਪ, ਅੱਛਾ। ਹਾਂ
ਹੁਣ ਮੈਂ ਪਾਣੀ ਪਾਉਣਾ, ਡੋਡ ਤੋਂ ਨਿਕਲਦਾ ਨਹੀਂ।
ਹਾਂ ਹਾਂ ਹਾਂ।
ਹੁਣ ਇੱਥੇ ਨਿਆਣੇ ਰਹਿੰਦੇ, ਪਰਿਵਾਰ ਆ, ਡਰ ਲੱਗਦਾ ਵੀ ਬੰਦਾ ਕੋਈ ਉੱਥੇ ਇੰਡੀਆ 'ਚ ਤਾਂ ਪਤਾ ਸੀ, ਇੱਥੇ ਪਤਾ ਵੀ ਨਹੀਂ ਕੋਈ।
ਇੱਥੇ ਵੀ ਚਾਚਾ ਇੱਕ ਆਇਆ ਆਪਣੇ ਲਾਗਿਓਂ ਬੰਗਾਲੀ, ਲਾਲੀ ਬੰਗਾਲੀ ਬੰਗਾਲੀ ਆ, ਉਹ ਸੱਪ ਸੁੱਪ ਹੀ ਫੜਦਾ ਇੱਥੇ।
ਨਹੀਂ ਤੇ ਨਹੀਂ ਤੈਨੂੰ ਪਤਾ ਉਹਦਾ ਤਾਂ ਯਾਰ, ਉਹਨੂੰ ਕੋਈ ਪਤਾ ਕਰ।
ਉਹਦਾ ਪਤਾ ਮੈਨੂੰ, ਮੈਂ ਸਾਡੇ ਆ ਵੜਿਆ, ਮੈਂ ਫੜਾਇਆ ਸੀ।
ਨਹੀਂ ਨਹੀਂ, ਫਿਰ ਜੇ ਹੈਗਾ ਕੋਈ ਪ੍ਰੂਫ ਤਾਂ ਉਹਨੂੰ ਕਰ ਫੋਨ।
ਮੈਂ ਲੈ ਲਾਉਣਾ ਨੰਬਰ, ਆ ਲੈ। ਹੈਲੋ, ਲਾਲੀ ਸਪੇਰਾ ਬੋਲਦਾ? ਅੱਛਾ ਠੀਕ ਹੈ ਜੀ। ਉਹ ਸਾਡੇ ਚਾਚੇ ਸੱਪ ਆ ਵੜਿਆ ਯਾਰ, ਉਹ ਫੜਨਾ ਜਾ ਸਕਦੇ ਤਾਂ। ਅੱਛਾ ਅੱਛਾ, ਥੋੜ੍ਹੇ ਚਿਰ ਪੰਜ ਦੋ ਚਾਰ ਮਿੰਟ ਆ ਜੀ, ਆ ਜਾਓ ਆ ਜਾਓ ਫੇਰ। ਠੀਕ ਆ ਚਾਚਾ।
ਹਾਂ,
ਕਹਿੰਦਾ ਆਇਆ ਮੈਂ ਇੱਥੇ ਰੋਡ 'ਤੇ ਫਿਰਦਾ ਕਿਤੇ,
ਨਹੀਂ ਨਹੀਂ, ਚੱਲ ਵਧੀਆ ਭਰਾਵਾ, ਇੰਨਾ ਡਰ ਆ, ਮੈਂ ਤਾਂ ਡੰਡਾ ਲੈ ਕੇ ਕੋਲ ਹੀ ਖੜਾ ਵੀ ਇੰਨਾ ਨਾ ਜਾਵਾਂ ਤੇ
ਕਹਿੰਦਾ ਫਿਰਦਾ। ਲੈ ਚੌਵੀ ਘੰਟੇ ਸਰਵਿਸ ਆ ਹੀ ਗਏ।
ਲੈ ਆ ਗਿਆ ਚੱਲ ਵਧੀਆ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਸਰਦਾਰ ਸਾਹਿਬ ਪਰੇਸ਼ਾਨ ਲੱਗਦੇ, ਕੀ ਚੱਕਰ ਆ?
ਉਹ ਭਾਈ ਤਾਂ ਸੱਪ ਸੀਗਾ ਇੱਥੇ ਆਇਆ, ਮੈਂ ਡੰਡਾ ਲੈਣ ਗਿਆ ਤਾਂ ਡੋਡੇ 'ਚ ਜਾ ਵੜਿਆ।
ਅੱਛਾ ਅੱਛਾ।
ਉਹ ਮੈਂ ਉਹਦੇ 'ਚ ਪਾਣੀ ਪਾਉਣਾ, ਹੁਣ ਉਹ ਨਿਕਲਦਾ ਨਹੀਂ। ਇੱਥੇ ਪਰਿਵਾਰ ਰਹਿੰਦਾ, ਕਿਤੇ ਹੋਰ ਨਾ ਨਿਕਲ ਕੇ ਕਿਸੇ ਨਿਆਣੇ ਦੇ ਡੰਗ ਕਰ ਦੇਵੇ। ਤੇ ਅਸੀਂ ਕਹਿੰਦੇ ਕੋਈ ਜੇ ਬੰਦੇ ਨੂੰ ਪਤਾ ਹੋਵੇ, ਇਹਨੂੰ ਫੜ ਹੀ ਹੋ ਜਵੇ ਤਾਂ ਡਰ ਚੱਕਿਆ ਜਾਊ।
ਸਰਦਾਰ ਸਾਹਿਬ, ਸਾਡਾ ਇਹ ਪੁਸਤਾਂ ਦਾ ਕੰਮ ਆ।
ਠੀਕ ਆ ਜੀ।
ਸਾਡੇ ਬਜ਼ੁਰਗਾਂ ਤੋਂ ਲੈ ਕੇ ਬਜ਼ੁਰਗਾਂ ਦੇ ਬਜ਼ੁਰਗ ਸਾਰਾ ਹੀ ਕੰਮ ਕਰਦੇ ਰਹੇ ਆ।
ਹਾਂਜੀ।
ਹਾਂਜੀ, ਅਸੀਂ ਪੰਜਾਬ 'ਚ ਉੱਦਾਂ ਬੰਗੇ ਦੇ ਕੋਲ ਜੰਡਿਆਲਾ ਪਿੰਡ ਆ, ਉੱਥੇ ਸਾਡਾ ਡੇਰਾ ਆ ਤੇ ਸਾਡਾ ਇਹੀ ਕੰਮ ਆ।
ਠੀਕ ਆ ਜੀ।
ਅਸੀਂ ਦੂਰ ਦੂਰ ਤੱਕ, ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਪਰ ਦਕਸ਼ਨਾ ਲੱਗੂਗੀ ਤੁਹਾਡੀ ਥੋੜ੍ਹੀ ਜਿਹੀ।
ਠੀਕ ਆ ਜੀ, ਠੀਕ ਆ। ਦੱਸ ਦਿਓ ਜੋ ਹੋਊਗਾ ਅਸੀਂ ਦੇਵਾਂਗੇ, ਤੁਸੀਂ ਇਹਨੂੰ ਫੜੋ।
ਦੋ ਸੌ ਤੁਹਾਨੂੰ ਲੱਗੂਗਾ ਤੁਹਾਡਾ ਤੇ ਇੱਕ ਬੋਤਲ ਵੋਡਕਾ ਦੀ ਲੱਗੂਗੀ।
ਹਾਂਜੀ। ਠੀਕ ਆ ਜੀ, ਦੇਵਾਂਗੇ, ਤੁਸੀਂ ਇਹਨੂੰ ਫੜੋ ਪਹਿਲਾਂ।
ਠੀਕ ਆ, ਠੀਕ ਆ।
ਹਾਂਜੀ।
ਪਹਿਲਾਂ ਸਾਨੂੰ ਆਪਣੇ ਦਕਸ਼ਨਾ ਦੇ ਦਿਓ।
ਲੈ ਜੀ, ਦਰਸ਼ਨਾਂ ਲਾ ਲਓ।
ਹਾਂ, ਤੇ ਜਿਹੜੀ
ਆਹ ਲਓ ਜੀ, ਦੋ ਸੌ ਤੀਹ ਰੁਪਈਏ ਆ, ਤੇ ਤੁਸੀਂ ਦਰਸ਼ਨਾਂ ਲਵੋ ਨਾ, ਇਹਨੂੰ ਫੜੋ।
ਓਕੇ। ਆਪ ਤਾਂ ਅੱਛਾ, ਤੁਸੀਂ ਸ਼ਰਾਬ ਦੀ ਬੋਤਲ ਨਹੀਂ ਦੇ ਸਕਦੇ?
ਨਹੀਂ, ਸ਼ਰਾਬ ਨਹੀਂ ਦੇ ਸਕਦੇ ਅਸੀਂ ਜੀ, ਨਾ ਪੀਨੇ ਨਾ ਹੱਥ ਲਾਉਂਦੇ ਆ। ਇਹ ਤੁਸੀਂ ਆਪੇ ਹੀ ਲੈ ਲਿਓ, ਅਸੀਂ ਨਹੀਂ ਲੈ ਮਤਲਬ ਇਸ ਚੀਜ਼ ਦੇ ਰਾਹ ਜਾਣ ਨੂੰ।
ਅੱਛਾ ਜੀ। ਨਹੀਂ ਚਲੋ ਭਾਰਤਾ ਕੋਈ ਨਹੀਂ ਸਰਦਾਰ ਸਾਹਿਬ, ਅਸੀਂ ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਹੀ ਕਰਾਂਗੇ, ਪਰ ਅਸੀਂ ਤੁਹਾਡਾ ਇੱਦਾਂ ਕੰਮ ਕਰਾਂਗੇ, ਜਾਂ ਤਾਂ ਕਦੇ ਦਾ ਵੜ ਗਿਆ ਸੱਪ, ਜੇ ਕਿਤੇ ਵੜ ਵੀ ਗਿਆ ਤੁਸੀਂ ਸਾਨੂੰ ਫੋਨ ਫੇਰ ਕਰ ਦੇਣਾ, ਫੇਰ ਤੁਹਾਡੇ ਤੋਂ ਅਸੀਂ ਕੋਈ ਪੈਸਾ ਨਹੀਂ ਲਵਾਂਗੇ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ, ਠੀਕ ਆ।
ਵੜਨਾ ਨਹੀਂ ਚਾਹੀਦਾ ਇੱਥੇ।
ਹਾਂਜੀ।
ਦੱਸੋ ਕਰੀਏ ਕੰਮ ਸ਼ੁਰੂ ਫੇਰ?
ਵਾਹ, ਇਹਦਾ ਕੰਮ ਸ਼ੁਰੂ ਕਰੋ ਜੀ, ਸਾਨੂੰ ਵੀ ਡਰ ਆ।
ਇੱਥੇ ਵੜਿਆ?
ਹਾਂਜੀ ਹਾਂਜੀ, ਆ ਡੋਲ 'ਚ ਪਾਣੀ ਪਾਉਂਦੇ ਆ, ਨਿਕਲਿਆ ਹੀ ਨਹੀਂ ਇੱਥੋਂ।
ਅੱਛਾ ਜੀ, ਯਾਰ ਚਲੋ ਫਿਰ ਮੈਂ ਹੁਣ ਆਪਣਾ ਜੁਗਾੜ ਕੱਢਾਂ ਬਾਹਰ ਫਿਰ ਤੁਹਾਡਾ।
ਹਾਂਜੀ ਹਾਂਜੀ, ਕਰੋ ਆਪਣਾ ਜੋ ਪ੍ਰਬੰਧ ਆ ਫਿਰ।
ਲਓ ਲਓ ਜੀ, ਲਓ ਜੀ, ਮੈਨੂੰ ਹੁਣ ਮਾੜਾ ਸਮਾਨ ਰੱਖ ਲੈਣ ਦੇ ਥੋੜ੍ਹਾ ਜਿਹਾ ਤੇ ਫਿਰ ਐਨ ਚੰਗੀ ਤਰ੍ਹਾਂ।
ਨਹੀਂ, ਰੱਖ ਲਓ, ਰੱਖ ਲਓ।
ਇਹ ਕਈ ਵਾਰੀ ਸਾਡੇ ਤੇ ਵੀ ਇਹ ਭਾਰੂ ਪੈ ਜਾਂਦਾ ਇਹ,
ਨਹੀਂ ਹੋ ਜਾਂਦਾ ਬਾਈ, ਇਹ ਜਿਹੜਾ ਕੰਮ ਕਰਦਾ ਉਹਨੂੰ ਪਤਾ।
ਹਨਾ? ਹਾਂ, ਹੁਣ ਤੁਸੀਂ ਇੱਥੇ ਦੇਖੋ ਬਹਿ ਕੇ ਨਿਕਲੂਗਾ ਪੂਰਾ ਇਹ।
ਹਾਂਜੀ ਹਾਂਜੀ।
ਆ ਦੇਖਿਓ ਹੁਣ ਫਿਰ ਆਪਣਾ ਕੰਮ ਹੀ ਇਹ ਆ।
ਠੀਕ ਆ ਜੀ।
ਉਹ ਨਿਕਲਦਾ ਮੂੰਹ ਮਾੜਾ ਜਿਹਾ ਬਈ।